ਪਠਾਨਕੋਟ ਦਾ ਸਿਮਲਾ ਪਹਾੜੀ, ਜੋ ਕਿ ਆਪਣੀ ਖੂਬਸੂਰਤੀ ਦੇ ਚਲਦਿਆਂ ਦੂਰੋਂ ਦੂਰੋਂ ਆਉਣ ਵਾਲੇ ਲੋਕਾਂ ਲਈ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਸੀ, ਪਰ ਪ੍ਰਸ਼ਾਸਨ ਦੀ ਅਣਦੇਖੀ ਦੇ ਚਲਦਿਆਂ ਹੁਣ ਇਹ ਆਪਣੀ ਬਦਹਾਲੀ ਤੇ ਅੱਥਰੂ ਬਹਾਉਂਦਾ ਹੋਇਆ ਸਾਫ਼ ਦਿਖਾਈ ਦੇ ਰਿਹਾ। ਕਾਰਨ ਪ੍ਰਸ਼ਾਸਨ ਦੀ ਅਣਦੇਖੀ, ਨਾ ਤਾਂ ਇੱਥੇ ਪ੍ਰਸ਼ਾਸਨ ਵੱਲੋਂ ਸਾਫ਼ ਸਫਾਈ ਕਰਵਾਈ ਜਾ ਰਹੀ ਹੈ ਅਤੇ ਨਾ ਹੀ ਇੱਥੇ ਕਿਸੇ ਕਿਸਮ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਜਿਸ ਦੇ ਚਲਦਿਆਂ ਕਾਫੀ ਵਾਰ ਲੋਕਾਂ ਵੱਲੋਂ ਮੰਗ ਕੀਤੀ ਗਈ ਕਿ ਇਸ ਸਿਮਲਾ ਪਹਾੜੀ ਪਾਰਕ ਵੱਲ ਧਿਆਨ ਦਿੱਤਾ ਜਾਵੇ, ਪਰ ਅਜੇ ਤੱਕ ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਅਤੇ ਮੌਜੂਦਾ ਹਾਲਤਾਂ ਵਿੱਚ ਇਹ ਪਾਰਕ ਨਸ਼ੇੜੀਆਂ ਅਤੇ ਜੁਆਰੀਆਂ ਦਾ ਅੱਡਾ ਬਣ ਗਈ। ਪਰ ਅਗਰ ਗੱਲ ਕੀਤੀ ਜਾਵੇ ਤਾਂ ਨਗਰ ਨਿਗਮ ਪਠਾਨਕੋਟ ਦੇ ਮੇਅਰ ਪੰਨਾ ਲਾਲ ਭਾਟੀਆ ਦੀ, ਤਾਂ ਜਦੋਂ ਉਹਨਾਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਫੰਡ ਦੀ ਕਮੀ ਦੇ ਚਲਦਿਆਂ ਇਸ ਪਾਰਕ ਦੀ ਸਾਫ਼ ਸਫਾਈ ਵੱਲ ਧਿਆਨ ਨਹੀਂ ਦਿੱਤਾ ਗਿਆ, ਪਰ ਜਲਦ ਇਸ ਨੂੰ ਸੁੰਦਰ ਬਣਾਉਣ ਲਈ ਉਪਰਾਲਾ ਕੀਤਾ ਜਾਵੇਗਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਐਸੀ ਕੋਈ ਗੱਲ ਨਹੀਂ ਹੈਗੀ। ਥੋੜ੍ਹੀ ਬਹੁਤੀ ਕਿਸੇ ਕਿਤੇ ਪਰੇਸ਼ਾਨੀ ਇਸ ਵੇਲੇ ਚੱਲਦੀ ਪਈ ਹੈ, ਕਿਉਂਕਿ ਕਾਫੀ ਸਮੇਂ ਤੋਂ ਸਾਡੇ ਕੋਲ ਜਿਹੜੇ ਆ ਫੰਡਾਂ ਦੀ ਘਾਟ ਆ ਰਹੀ ਹੈ, ਕਿਉਂਕਿ ਫੰਡਸ ਹੈ ਨਹੀਂ ਹੈ, ਜਿਹਦੀ ਵਜ੍ਹਾ ਕਰਕੇ ਰਹਿੰਦਾ। ਵੈਸੇ ਲਗਭਗ ਸਾਰੇ ਕੰਮਾਂ ਦੇ ਅਸੀਂ ਪੈਸੇ ਆਲਰੇਡੀ ਪਾਸ ਕੀਤੇ ਹੋਏ ਆ ਔਰ ਫੰਡ ਜਿਸ ਵੇਲੇ ਆਉਂਦੇ ਆ, ਇਹਦਾ ਸੁੰਦਰੀਕਰਨ ਕੀਤਾ ਜਾਏਗਾ ਔਰ ਜੋ ਜੋ ਤੁਸੀਂ ਪ੍ਰੋਬਲਮ ਦੱਸੀਆਂ ਸਾਰੀਆਂ ਪਾਰਕ ਦੀ, ਉਹ ਫੌਰੀ ਤੌਰ ਤੇ ਦੂਰ ਕਰਤੀਆਂ ਜਾਣਗੀਆਂ।
ਔਰ ਸਰ, ਕਈ ਵਾਰੀ ਦੇਖਣ ਨੂੰ ਇਹ ਵੀ ਆਇਆ, ਖਬਰਾਂ 'ਚ ਵੀ ਦੇਖਣ ਨੂੰ ਹੁੰਦਾ ਕਿ ਉੱਥੇ ਕਾਫੀ ਜਿਹੜਾ ਹੈਗਾ ਜੁਆਰੀਆਂ ਦਾ ਅੱਡਾ ਬਣਿਆ ਹੋਇਆ ਹੈ। ਕਿਆ ਉੱਥੇ ਪੁਲਿਸ ਪ੍ਰੋਟੈਕਸ਼ਨ ਵਗੈਰਾ ਜਾਂ ਕੋਈ ਸਪੈਸ਼ਲ
ਅਸੀਂ ਕਈ ਵਾਰੀ ਪੁਲਿਸ ਨੂੰ ਵੀ ਇਨਫੋਰਮ ਕਰਨੇ ਆ ਤੇ ਇਹ ਲਾਅ ਐਂਡ ਆਰਡਰ ਨੂੰ ਬਹਾਲ ਕਰਨਾ ਪੁਲਿਸ ਦਾ ਕੰਮ ਹੈ। ਪਰ ਅਸੀਂ ਜਿਹੜੇ ਅਗਰ ਜਦੋਂ ਸਾਡੇ ਕੋਈ ਮੁਲਾਜ਼ਮ ਉੱਥੇ ਜਾਂਦੇ ਤੇ ਅਗਰ ਅਸੀਂ ਦੇਖਣੇ ਤੇ ਅਸੀਂ ਉੱਥੇ ਉਹਨਾਂ ਨੂੰ ਬਹਿਣ ਨਹੀਂ ਦਿੰਦੇ। ਫਿਰ ਵੀ ਅਗਰ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਹੈਗੀ ਹੈ ਤੇ ਅਸੀਂ ਇੱਕ ਵਾਰੀ ਪੁਲਿਸ ਨੂੰ ਲਿਖਣੇ ਆ, ਉਹਨਾਂ ਨੂੰ ਕਹਿੰਦੇ ਆ ਵੀ ਇਹ ਦੇਖਿਆ ਜਾਏ ਯਾਰ, ਮੈਟਰ ਹੈਗਾ।
ਤੇ ਕਾਫੀ ਦਿੱਕਤ ਉੱਥੇ ਇੱਕ ਬਾਥਰੂਮ ਦੀ ਵੀ ਆ ਰਹੀ ਹੈਗੀ ਹੈ ਤੇ ਬਾਥਰੂਮ ਜਿਹੜਾ
ਬਾਥਰੂਮ ਦੇਖੋ ਸਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਆਲਰੇਡੀ ਸਿਰਫ ਸਾਡੇ ਕੋਲ ਫੰਡਸ ਦੀ ਕਮੀ ਹੈ। ਸਾਡੇ ਕੋਲ ਇਹ ਸਾਰੀਆਂ ਚੀਜ਼ਾਂ ਆਲਰੇਡੀ ਅਸੀਂ ਪਾਸ ਕਰਕੇ ਰੱਖੀਆਂ ਹੋਈਆਂ। ਜਿਸ ਵੇਲੇ ਸਾਡੇ ਕੋਲ ਫੰਡ ਆਉਂਦੇ ਆ, ਉਹ ਫੌਰੀ ਤੌਰ ਤੇ ਕੰਮ ਸ਼ੁਰੂ ਕਰਾ ਦਿੱਤੇ ਜਾਣਗੇ।